ਮੇਰਾ ਨਾਮ ਸ਼ਿਵਰਾਜ ਸੰਧੂ ਹੈ ਜੀ, ਮੈਂ ਕੁਰੂਕਸ਼ੇਤਰ ਹਰਿਆਣਾ ਤੋਂ ਆਇਆ ਜੀ।
ਗੱਲ ਕੀਤੀ ਜਾਵੇ, ਅੱਜ ਦੁਪਹਿਰ ਤੱਕ ਗਰਮੀ ਸੀ, ਹੁਣ ਬਰਸਾਤ ਹੋਈ, ਕਿੰਨਾ ਕੁ ਮੌਸਮ ਸਹੀ ਹੋ ਗਿਆ ਜੀ?
ਮੌਸਮ ਦਾ ਜੀ ਇੱਥੇ ਬਹੁਤ ਜ਼ਿਆਦਾ ਠੰਡਾ ਹੋ ਗਿਆ ਔਰ ਦੇਖੋ ਤੁਸੀਂ ਹਾਲਾਤ ਦੇਖੋ, ਹੁਣ ਸ਼ਹਿਰ ਦੇ ਪਾਣੀ ਪਾਣੀ ਹੋਇਆ ਪਿਆ ਬਿਲਕੁਲ ਹੀ। ਮੌਸਮ ਵਧੀਆ ਹੋ ਗਿਆ, ਪਰ ਥੋੜ੍ਹਾ ਜਿਹੀ ਫੈਸਿਲਿਟੀ ਹੋਣੀ ਚਾਹੀਦੀ ਹੈ, ਜਿਵੇਂ ਪਾਣੀ ਇੱਥੇ ਖੜ੍ਹਿਆ ਸ਼ਹਿਰ ਦੇ ਵਿੱਚ ਤੇ ਬਾਹਰੋਂ ਲੋਕੀ ਆਉਂਦੇ, ਟੂਰਿਸਟ ਆਉਂਦੇ, ਤੇ ਫੈਸਿਲਿਟੀ ਉਹਨਾਂ ਨੂੰ ਵਧੀਆ ਪ੍ਰੋਵਾਈਡ ਕੀਤੀ ਜਾਣੀ ਚਾਹੀਦੀ ਹੈ।
ਲੱਗਦਾ ਨਹੀਂ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸੰਗਤਾਂ ਜਾਂਦੀਆਂ, ਉਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਜੀ ਹੁਣ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀਆਂ ਜੀ। ਆ ਦੇਖੋ ਬਜ਼ੁਰਗ ਨੇ ਆਪਣੇ, ਮਾਤਾ ਭੈਣਾਂ ਹੈ, ਸਾਰਿਆਂ ਨੂੰ ਦਿੱਕਤ ਆ ਰਹੀਆਂ ਜੀ। ਤੇ ਆ ਜਿਹੜੇ ਆਟੋ ਵਾਲੇ ਨੇ ਇੱਥੇ ਚੱਲਣ ਵਾਲੇ, ਉਹਨਾਂ ਨੇ ਰੇਟ ਇੱਕੋ ਦਮ ਦਸ ਤੋਂ ਸਿੱਧਾ ਸੌ ਚੱਕਤਾ ਜੀ। ਤਾਂ ਇਹ ਦਿੱਕਤਾਂ ਮਹਿਸੂਸ ਹੋ ਰਹੀਆਂ ਨੇ ਬਜ਼ੁਰਗਾਂ ਨੂੰ ਵੀ, ਨਾਲੇ ਸਾਡੇ ਭੈਣ ਭਰਾਵਾਂ ਹੋਰ ਜਿਹੜੇ ਨੇ।
ਸਮਾਰਟ ਸਿਟੀ ਕਿਹਾ ਜਾਂਦਾ ਅੰਮ੍ਰਿਤਸਰ ਨੂੰ, ਲੱਗਦਾ ਕਿ ਸਮਾਰਟ ਸਿਟੀ ਹੈਗੀ ਅੰਮ੍ਰਿਤਸਰ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਸਮਾਰਟ ਸਿਟੀ ਹੋਈ, ਹਾਲੇ ਜ਼ਰੂਰਤ ਹੈ ਸਮਾਰਟ ਸਿਟੀ ਹੋਣ ਨੂੰ। ਜੇ ਇਸ ਏਰੀਏ ਦੀ ਗੱਲ ਕੀਤੀ ਜਾਵੇ, ਜਿਹੜੇ ਦਰਬਾਰ ਸਾਹਿਬ ਨੂੰ ਜਾ ਰਿਹਾ ਜਿਹੜਾ ਇਹ ਏਰੀਆ, ਫਿਰ ਵੀ ਠੀਕ ਹੈ। ਜੇ ਮੈਂ ਓਵਰਆਲ ਬਾਹਰ ਸਿਟੀ ਦੀ ਗੱਲ ਕਰਾਂ, ਉਹ ਵੀ ਆਪਾਂ ਜਾ ਕੇ ਆਏ ਸੀਗੇ ਹੁਣੇ, ਸਫਾਈ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸ਼ਹਿਰ ਨੂੰ, ਹੋਰ ਵੀ ਡਿਵੈਲਪਮੈਂਟ ਦੀ ਵੀ ਜ਼ਰੂਰਤ ਹੈ। ਬਾਕੀ ਇਹੀ ਕਹਾਂਗਾ ਵੀ ਚਲੋ ਆਉਣ ਵਾਲੇ ਟਾਈਮ 'ਚ ਹੋਰ ਤਰੱਕੀ ਹੋ ਜਾਏ।
ਲੇਕਿਨ ਗਰਮੀ ਤੋਂ ਰਾਹਤ ਜ਼ਰੂਰ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਵਾ ਸੀਵਰੇਜ ਪ੍ਰਣਾਲੀ ਬਹੁਤ ਮਾੜੀ ਹੈ, ਬਹੁਤ ਜ਼ਿਆਦਾ ਮਾੜੀ ਹੈ। ਦੇਸ਼ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਆਂਦੀ ਹੈ, ਉਹਨਾਂ ਨੂੰ ਇੰਨੀ ਸ- ਮਾੜੀ ਕੰਡੀਸ਼ਨ ਦਾ ਸਾਹਮਣਾ ਕਰਨਾ ਪੈਂਦਾ ਵਾ। ਇਹ ਸਾਡਾ ਪ੍ਰਸ਼ਾਸਨ ਜਿਹੜਾ ਸੁਸਤ ਹੈਗਾ ਵਾ।
ਹੋਣਾ ਕੀ ਚਾਹੀਦਾ ਵੈਸੇ?
ਹੋਣਾ ਕੀ ਚਾਹੀਦਾ ਕਿ ਜਿਵੇਂ ਰੇਨੀ ਸੀਜ਼ਨ ਆਉਣ ਵਾਲਾ ਹੈ, ਡਰੇਨਿੰਗ ਸਿਸਟਮ ਹੋਣਾ ਚਾਹੀਦਾ, ਦਰੁਸਤ ਹੋਣਾ ਚਾਹੀਦਾ। ਇਹ ਜਦੋਂ ਪ੍ਰਸ਼ਾਸਨ ਤੇ ਸੁੱਤਾ ਹੁੰਦਾ ਵਾ, ਜਦੋਂ ਕੰਮ ਖਤਮ ਹੋ ਚੁੱਕਾ ਹੁੰਦਾ ਵਾ, ਮੌਸਮ ਨਿਕਲ ਜਾਂਦਾ, ਉਦੋਂ ਸਫਾਈ ਹੁੰਦੀ ਹੈ ਸ਼ੁਰੂ।
ਲਗਭਗ ਕਿੰਨੀ ਕੁ ਦੇਰ ਬਾਰਿਸ਼ ਹੋਈ ਹੋਏਗੀ ਤੁਹਾਡੇ ਖਿਆਲ ਨਾਲ ਜੀ ਇਹ?
ਦੇਖੋ ਜੀ, ਅਸੂਲਨ ਗਿਣਤੀ ਦੇ ਆਪਣਾ ਡੇਢ ਘੰਟਾ, ਦੋ ਘੰਟੇ ਤੋਂ ਵੱਧ ਬਾਰਿਸ਼ ਨਹੀਂ ਹੋਈ ਤੇ ਉਹਦੇ 'ਚ ਇੰਨਾ ਜਲਮਗਨ ਹੋ ਗਿਆ ਵਾ।
ਤਾਂ ਲੱਗਦਾ ਨਹੀਂ ਕਮਜ਼ੋਰੀਆਂ, ਇੱਕ ਪਾਸੇ ਸਮਾਰਟ ਸਿਟੀ ਕਹਿ ਰਹੇ ਸ਼ਹਿਰ ਨੂੰ ਤੇ ਸਮਾਰਟ ਸਿਟੀ ਬਣਾ ਦਿੱਤਾ ਗਿਆ, ਪਰ ਲੱਗਦਾ
ਇਹ ਸਿਰਫ ਇੱਕ ਕਾਗਜ਼ੀ ਸਮਾਰਟ ਸਿਟੀ ਹੈ, ਹਕੀਕਤੀ ਨਹੀਂ ਹੈਗੀ। ਗਰਾਊਂਡ ਰਿਐਲਿਟੀ ਜ਼ੀਰੋ। ਤੁਸੀਂ ਖੁਦ ਹੀ ਦੇਖ ਸਕਦੇ ਹੋ, ਖੁਦ ਹੀ ਦੇਖ ਸਕਦੇ ਹੋ ਕੀ ਹਾਲ ਚਾਲ ਹੈ।
ਜੀ, my name is Lovleen Kaur.
ਹਾਂ, ਕੀ ਕਹਿਣਾ ਚਾਹੁੰਦੇ ਹੋ, ਗੁਰੂ ਨਗਰੀ ਅੰਮ੍ਰਿਤਸਰ 'ਚ ਬਾਰਿਸ਼ ਹੋ ਰਹੀ ਹੈ, ਮੌਸਮ ਬਹੁਤ
ਹਾਂਜੀ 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 ਬਹੁਤ ਵਧੀਆ ਲੱਗ ਰਿਹਾ ਹੈ ਕਿ ਬਾਰਿਸ਼ ਹੋ ਰਹੀ ਹੈ। ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਹਿਊਮਸ ਹੋਇਆ ਸੀਗਾ, ਗਰਮੀ ਬਹੁਤ ਜ਼ਿਆਦਾ ਸੀਗੀ, ਮਤਲਬ ਕਿ ਕਈ ਮਤਲਬ ਕਿ ਗਰਮੀ ਕਰਕੇ ਜਿਸ ਤਰ੍ਹਾਂ ਬੇਹੋਸ਼ ਵੀ ਹੋ ਜਾਂਦੇ ਨੇ ਹੈ ਨਾ, ਹੁਣ ਉਹਨਾਂ ਨੂੰ ਕਾਫੀ ਰਾਹਤ ਮਿਲ ਰਹੀ ਹੈ, ਮਤਲਬ ਕਿ ਠੰਡਕ ਮਹਿਸੂਸ ਹੋ ਰਹੀ ਹੈ। ਕਈ ਇਸ ਚੀਜ਼ ਨੂੰ ਕਾਫੀ ਇੰਜੋਏ ਵੀ ਕਰ ਰਹੇ ਨੇ, ਕਈ ਘੁੰਮਣ ਜਾ ਰਹੇ ਨੇ, ਕਦੀ ਬਾਹਰ ਆਉਂਦੇ ਨੇ, ਹਵਾ ਲੈਂਦੇ ਪਏ ਨੇ ਹੈ ਨਾ। ਉਸ ਚੀਜ਼ ਨੂੰ ਉਹਨਾਂ ਨੂੰ ਬ ਕਾਫੀ ਰਾਹਤ ਮਿਲਦੀ ਪਈ ਨੇ ਇਸ ਚੀਜ਼ 'ਤੇ। ਹਾਂਜੀ।
ਵਾਤਾਵਰਨ ਕਿੰਨਾ, ਕਿਉਂਕਿ ਪਸ਼ੂ ਪੰਛੀ ਜਿਹੜੇ ਆ ਉਹਨਾਂ ਨੂੰ
ਹਾਂਜੀ ਹਾਂਜੀ ਉਹਨਾਂ ਨੂੰ ਵੀ ਕਾਫੀ ਕਾਫੀ ਬਹੁਤ ਵਧੀਆ ਲੱਗ ਰਿਹਾ ਉਹਨਾਂ ਨੂੰ ਵੀ, ਜਿਸ ਹਿਸਾਬ ਨਾਲ ਜੀ, ਕਿਉਂਕਿ ਜੇਕਰ ਸਾਨੂੰ ਵਧੀਆ ਲੱਗ ਰਿਹਾ, ਉਹਨਾਂ ਨੂੰ ਤਾਂ ਓਬਵੀਅਸਲੀ ਵਧੀਆ ਲੱਗੂਗਾ ਹੈ ਨਾ। ਉਹ ਵੀ ਗਰਮੀ ਵਿੱਚ ਇੱਧਰ ਉੱਧਰ ਕਿਵੇਂ ਕਰ ਸਕਦੇ, ਹੁਣ ਉਹਨਾਂ ਨੂੰ ਪਾਣੀ ਵੀ ਮਿਲ ਸਕਦਾ ਹੈ ਹੈ ਨਾ। ਕਾਫੀ ਮਤਲਬ ਕਿ ਵਧੀਆ ਮੌਸਮ ਚੱਲ ਰਿਹਾ ਹੈ।
ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਹੀ ਹਾਂ। ਹਾਂਜੀ, ਇਹ ਦਸ ਪੰਦਰਾਂ ਦਿਨ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਪਰ ਇਹ ਹੈ ਕਿ ਥੋੜ੍ਹਾ ਚਾਰ ਪੰਜ ਦਿਨ ਹੋ ਗਏ ਆ, ਮੀਂਹ ਬਹੁਤ ਪੈ ਰਿਹਾ, ਬਹੁਤ ਰਾਹਤ ਹੋਈ ਲੋਕਾਂ ਨੂੰ। ਇੰਨਾ ਹੁਮਸ ਹੁੰਦਾ ਕੋਈ ਹਿਸਾਬ ਨਹੀਂ, ਪਰ ਮੀਂਹ ਬਹੁਤ ਪੈ ਗਿਆ ਬਹੁਤ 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 ਰਾਹਤ, ਥੋੜ੍ਹੇ ਮੋੜਾ ਠੰਡਾ ਹੋਇਆ ਥੋੜ੍ਹਾ ਜਿਹਾ ਜੀ।
ਲੱਗਦਾ ਰਾਹਤ ਮਿਲੀ ਗਰਮੀ ਤੋਂ?
ਹਾਂਜੀ,
ਇੰਜੋਏ ਵੀ ਕਰਦੇ ਨਜ਼ਰ ਆ ਰਹੇ ਲੋਕੀ ਕਿਉਂਕਿ ਬਾਰਿਸ਼ ਹੋਈ ਆ।
ਇਹ ਬਾਰਿਸ਼ ਦੇ ਵਿੱਚ ਜੋ ਸਾਰੇ ਕਰਨੀ ਹੈ ਜੀ। ਹਾਂਜੀ, ਜਦੋਂ ਠੰਡਾ ਮੌਸਮ ਹੋ ਗਿਆ, ਸਾਰੇ ਘਰੋਂ ਬਾਹਰ ਨਿਕਲਣਾ ਜੀ। ਹਾਂਜੀ, ਬਸ ਇਹ ਬਹੁਤ ਠੰਡਾ ਹੋ ਗਿਆ।